ਕਿਸਾਨ ਵੀਰੋ, ਇਸ ਵੇਲੇ ਤੁਹਾਡੀ ਸਕਰੀਨ ਤੇ ਮੌਜੂਦ ਇਹ ਸ਼ਖਸ ਕਿਸੇ ਵੇਲੇ ਕੈਮੀਕਲ ਖੇਤੀ ਤੋਂ ਇੰਨਾ ਜ਼ਿਆਦਾ ਉਕਤਾ ਗਿਆ ਸੀ ਕਿ ਉਹ ਕੈਮੀਕਲ ਖੇਤੀ ਤੋਂ ਖਹਿੜਾ ਛੁਡਾ ਕੇ ਪੰਜਾਬ ਛੱਡ ਵਿਦੇਸ਼ੀ ਵਸਣ ਦੇ ਸੁਪਨੇ ਦੇਖਣ ਲੱਗ ਪਿਆ ਸੀ। ਇਨ ਬਿਟਵੀਨ ਇਹਨਾਂ ਦਾ ਸੰਪਰਕ ਸਾਡੇ ਨਾਲ ਹੁੰਦਾ ਇੱਕ ਵੀਡੀਓ ਦੇ ਮਾਧਿਅਮ ਨਾਲ, ਤੇ ਉਸ ਤੋਂ ਬਾਅਦ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਵੱਡਾ ਬਦਲਾਅ ਆਉਂਦਾ ਤੇ ਇਹਨਾਂ ਨੇ ਵਿਦੇਸ਼ ਜਾਣ ਦੀ ਜਿਹੜੀ ਆਪਣੀ ਲਾਲਸਾ ਸੀ ਉਹਨੂੰ ਤਿਆਗ ਕੇ ਤੇ ਖੇਤੀ ਨੂੰ ਹੀ ਮੁੜ ਨਵੀਆਂ ਲੀਹਾਂ ਤੇ ਤੋਰਨ ਦਾ ਉਪਰਾਲਾ ਸ਼ੁਰੂ ਕੀਤਾ। ਤੇ ਕਿੰਨੀ ਉਹਦੇ 'ਚ ਕਾਮਯਾਬੀ ਮਿਲੀ, ਕਿੰਨਾ ਉਹਦੇ 'ਚ ਇਹਨਾਂ ਨੂੰ ਫੇਲੀਅਰ ਮਿਲਿਆ ਜਾਂ ਫਾਇਦਾ ਨੁਕਸਾਨ ਹੋਇਆ, ਉਹ ਆਪਾਂ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ ਦਾ ਨਾਮ ਹੈਗਾ ਜਗਸੀਰ ਸਿੰਘ, ਪਿੰਡ ਤੰਬੂਵਾਲਾ, ਜ਼ਿਲ੍ਹਾ ਫਾਜ਼ਿਲਕਾ। ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸੋ ਬਾਈ, ਖੇਤੀ ਛੱਡ, ਪੰਜਾਬ ਛੱਡ ਬਾਹਰ ਜਾਣ ਦੇ ਸੁਪਨੇ ਦੇਖ ਲਏ ਸੀ।
ਹਾਂਜੀ।
ਤੇ ਅੱਜ ਤੁਸੀਂ ਇੱਥੇ ਖੇਤੀ ਕਰਦੇ ਪਏ ਹੋ।
ਹਾਂਜੀ।
ਇਹ ਫਿਰ ਤਿਆਗ ਕਿਵੇਂ ਹੋਇਆ?
ਇਹ ਤਿਆਗ ਸਰ ਆਏ ਆ ਨਾ, ਜਿਹੜੀ ਬਾਜ਼ਾਰੂ ਖੇਤੀ ਸੀਗੀ, ਜੋ ਪੈਸਟੀਸਾਈਡ ਵਾਲੀ ਖੇਤੀ ਸੀਗੀ, ਉਹ ਤੋਂ ਮੇਰਾ ਮਨ ਚੱਲ ਗਿਆ ਸੀਗਾ ਵੀ ਮੈਂ ਕਿਹਾ ਵੀ ਜੇ ਖੇਤੀ ਕਰਨੀ ਫਿਰ ਇਹ ਖੇਤੀ ਨਹੀਂ ਆਪਾਂ ਕਰਨੀ, ਇਹ ਖੇਤੀ ਆਪਣੇ ਯੋਗ ਹੈ ਨਹੀਂ ਗੀ। ਤੇ ਵਿਦੇਸ਼ ਦਾ ਕਿੱਤਾ ਹੀ ਰੁੱਖ ਮੈਂ ਛੱਡ ਕੇ ਵੀ ਨਹੀਂ, ਆਪਾਂ ਇੱਥੇ ਨਹੀਂ ਰਹਿਣਾ, ਆਪਾਂ ਉੱਧਰ ਵੀ ਬਾਹਰ ਜਾਵਾਂਗੇ।
ਜੀ।
ਤੇ ਫਿਰ ਜਦੋਂ 2017 ਵਿੱਚ ਮੇਰੀ ਤੁਹਾਡੇ ਨਾਲ ਰਾਬਤਾ ਹੁੰਦਾ ਹੈ, ਮੁਲਾਕਾਤ ਹੁੰਦੀ ਹੈ, ਉਦੋਂ ਮੈਨੂੰ ਇਹ ਰਾਹ ਮਿਲ ਜਾਂਦਾ ਬਾਇਓ ਪ੍ਰੋਡਕਟਾਂ ਬਾਰੇ ਤੇ ਜਿਵੇਂ ਹੁਣ ਘੱਟ ਖਰਚੇ ਵਾਲੀ ਖੇਤੀ ਦਾ। ਫਿਰ ਉਸ ਤੋਂ ਬਾਅਦ ਆਪਾਂ ਇਸ ਪਾਸੇ ਆ ਜਾਂਦੇ ਹਾਂ ਜੀ। ਹੁਣ ਆਪਾਂ ਘੱਟ ਖਰਚੇ 'ਚ ਆਪਣੀ ਚੰਗੀ ਖੇਤੀ ਕਰਦੇ ਹਾਂ ਤੇ ਸਕੂਨ ਹੈ ਆਪਣੇ ਮਨ ਨੂੰ ਵੀ ਆਪਾਂ ਚੰਗਾ ਕਰੀ ਜਾਂਦੇ ਹਾਂ।
ਜੀ। ਜੀ। ਤਾਂ ਦੋਸਤੋ, ਇਸ ਵੇਲੇ ਇਹਨਾਂ ਦੀ ਆ ਫਸਲ ਦੇਖੋ, ਆਪਾਂ ਇਹਨਾਂ ਨੂੰ ਪੁੱਛਦੇ ਹਾਂ। ਬਾਈ ਜੀ, ਇਹ ਕਿਹੜੀ ਵੈਰਾਈਟੀ ਹੈ ਜੀ?
ਇਹ 17-18 ਵੈਰਾਈਟੀ ਹੈ ਜੀ।
ਤਾਂ ਇਹ 17-18 ਬਾਸਮਤੀ ਹੈ। ਇਹਦਾ ਤੁਸੀਂ ਨਿਖਾਰ ਦੇਖੋ, ਮੈਂ ਦੂਰ ਤੱਕ ਵੀ ਤੁਹਾਨੂੰ ਦਿਖਾ ਸਕਦਾ, ਖੇਤ ਦੇ ਅੰਦਰ ਵੀ ਜਾ ਸਕਦਾ, ਪਰ ਹਨੇਰਾ ਹੋ ਚੱਲਿਆ। ਅਸੀਂ ਅੱਜ ਇੱਕ ਕੈਂਪ ਤੇ ਇਕੱਠੇ ਹੋਏ ਸੀ, ਅੱਜ ਆਪਣਾ ਕੈਂਪ ਸੀਗਾ ਚੱਕ ਪੱਖੀ, ਤੇ ਉੱਥੋਂ ਫਿਰ ਮੈਂ ਇਹਨਾਂ ਕੋਲ ਵੀ ਆਇਆ ਤੇ ਇਹਨਾਂ ਤੋਂ ਪਹਿਲਾਂ ਅਸੀਂ ਅਮਨਦੀਪ ਕੋਲ ਸੀਗੇ ਚੱਕ ਬਾਹਮਣੀ ਵਾਲਾ ਪਿੰਡ ਵਿਖੇ। ਸੋ ਇੰਨਾ ਸੋਹਣਾ ਨਿਖਾਰ 17-18 ਦੇ ਉੱਤੇ ਆ। ਤੇ ਬਾਈ, ਤੁਸੀਂ ਦੱਸਿਆ ਕਿ ਉਸ ਖੇਤੀ ਤੋਂ ਉਕਤਾ ਗਏ ਸੀ।
ਹਾਂਜੀ।
ਤੇ ਫਿਰ ਬਦਲਾਅ ਕੀ ਆਇਆ ਸਾਡੇ ਨਾਲ ਜੁੜਨ ਤੋਂ ਬਾਅਦ?
ਬਦਲਾਅ ਫਿਰ ਆਏ ਆ ਨਾ ਜੀ, ਜਿਵੇਂ ਤੁਸੀਂ ਮੈਨੂੰ ਜੋ ਇਸ ਰਸਤੇ ਪਾਇਆ, ਜੋ ਮੈਨੂੰ ਪਤਾ ਲੱਗਿਆ ਬਾਇਓ ਬਾਰੇ ਵੀ ਆਪਾਂ ਕੈਮੀਕਲ ਤੋਂ ਖਹਿੜਾ ਛਡਾ ਲਿਆ, ਤੁਸੀਂ ਮੈਨੂੰ ਮਲਟੀਪਲਾਈ ਕਰਨੇ ਦੱਸੇ, ਆਰਗੈਨਿਕ ਪ੍ਰੋਡਕਟ ਜੋ ਵੀ ਆਉਂਦੇ ਆ ਉਹ ਆਪਾਂ ਮਲਟੀਪਲਾਈ ਕਰਕੇ ਆਪਣੀ ਖੇਤੀ 'ਚ ਵਰਤੇ, ਖਰਚੇ ਘਟਾਏ ਆਪਾਂ, ਠੀਕ ਹੈ ਨਾ।
ਜੀ। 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 ਜੀ।
ਉਹ ਇਸ ਕਰਕੇ ਵੀ ਇੱਕ ਸਕੂਨ ਆ ਗਿਆ, ਹੁਣ ਬਿਨਾਂ ਜ਼ਹਿਰ ਤੋਂ ਆਪਾਂ ਖੇਤੀ ਕਰ ਰਹੇ ਹਾਂ।
ਤਾਂ ਜਦੋਂ ਤੁਸੀਂ ਕਹਿੰਦੇ ਹੋ ਵੀ ਖਰਚੇ ਘਟਾਏ, ਤਾਂ ਪੁਰਾਣੀ ਖੇਤੀ ਦੇ ਮੁਕਾਬਲੇ ਤੁਹਾਡਾ ਖਰਚਾ ਕਿੰਨਾ ਘਟ ਗਿਆ?
ਹਾਂਜੀ। ਖਰਚਾ ਨਾ ਮਾਤਰ ਹੀ ਹੈ ਜੀ ਹੁਣ ਤਾਂ।
ਜੀ।
ਦੇਖਿਆ ਜਾਵੇ ਹੁਣ ਤਾਂ ਦੇਖੋ ਇਹਦੇ 'ਚ 2 ਗੱਟੇ ਯੂਰੀਆ ਪਈ ਹੈ ਇਸ ਵਾਰ।
ਜੀ।
ਸੋ ਬਾਈ ਜੀ, ਜਿਵੇਂ ਤੁਸੀਂ ਦੱਸਿਆ ਕਿ ਪੁਰਾਣੀ ਕੈਮੀਕਲ ਖੇਤੀ ਤੋਂ ਤੁਸੀਂ ਉਕਤਾ ਚੁੱਕੇ ਸੀ, ਖਰਚੇ ਬਹੁਤ ਜ਼ਿਆਦਾ ਕਰਦੇ ਸੀ, ਤਾਂ ਉਸ ਦੇ ਮੁਕਾਬਲੇ ਜਦੋਂ ਸਾਡੇ ਸੰਪਰਕ 'ਚ ਆਏ, ਤੁਹਾਡੀ ਖੇਤੀ 'ਚ ਕੀ ਬਦਲਾਅ ਆਇਆ ਤੇ ਖਰਚੇ ਕਿੰਨੇ ਕੁ ਘਟੇ?
ਹਾਂਜੀ, ਹਾਂਜੀ ਜੀ। ਬਦਲਾਅ ਸਰ, ਤੁਸੀਂ ਫਸਲ ਦੇਖੀ ਆਪਣੀ, ਬਿਲਕੁਲ ਵਧੀਆ ਫਸਲ ਖੜੀ ਹੈ, ਖਰਚਾ ਤਾਂ ਇਹਦਾ ਨਾਮ ਮਾਤਰ ਹੀ ਹੈ।
ਜੀ।
ਉਸ ਤੋਂ ਬਾਅਦ ਤੁਹਾਡੇ ਨਾਲ ਜੁੜਨ ਤੋਂ ਬਾਅਦ ਸਾਨੂੰ ਬਾਇਓ ਪ੍ਰੋਡਕਟਾਂ ਬਾਰੇ ਪਤਾ ਚੱਲਿਆ, ਤੁਸੀਂ ਦੱਸਿਆ ਮਲਟੀਪਲਾਈ ਕਰਨ ਬਾਰੇ ਦੱਸਿਆ, ਸਾਡਾ ਖਰਚਾ ਹੀ ਨਹੀਂ ਰਹਿ ਗਿਆ ਜੀ।
ਜੀ। ਜੀ।
ਜਿਵੇਂ ਹੁਣ ਬਾਇਓ ਦੇ ਸੁਡੋਮੋਨਾਸ, ਮਿਲਡਾਨ ਤੇ ਟ੍ਰਾਈਕੋਡਰਮਾ ਵਗੈਰਾ, ਵਰਨਸਤਰ ਵਗੈਰਾ, ਇਹ ਚੀਜ਼ਾਂ ਮਲਟੀਪਲਾਈ ਕਰਕੇ ਆਪਾਂ ਵਰਤੀਆਂ ਹੈ। ਇਹ ਵਾ ਇਸ ਝੋਨੇ ਤੇ ਆਪਾਂ ਇੱਕ ਸਪਰੇਅ ਕੀਤੀ ਹੈ, ਇੱਕ ਸਪਰੇਅ ਆਪਾਂ ਨੂੰ ਬੜਾ ਵਧੀਆ ਰਿਜ਼ਲਟ ਮਿਲਿਆ।
ਜੀ।
ਤੇ
ਹੁਣ ਜਦੋਂ ਤੁਸੀਂ ਸਪਰੇਅ ਕਹਿੰਦੇ ਹੋ ਤੇ ਜ਼ਿਆਦਾਤਰ ਲੋਕਾਂ ਨੂੰ ਸਪਰੇਅ ਦਾ ਮਤਲਬ ਇੱਕ ਹੀ ਪਤਾ, ਹੁਣ ਉਹਨਾਂ ਨੂੰ ਦੱਸ ਵੀ ਦਿਓ ਵੀ ਕਿਹੜੀ ਸਪਰੇਅ ਕੀਤੀ ਹੈ।
ਹਾਂਜੀ ਜੀ, ਇਹ ਬਾਇਓ ਹੈ ਜੀ, ਆਰਗੈਨਿਕ ਸਪਰੇਅ ਹੈ।
ਜੀ। ਹੂੰ।
ਬਾਇਓ ਪ੍ਰੋਡਕਟਾਂ ਨੂੰ ਤੁਹਾਡੇ ਦੱਸਣ ਮੁਤਾਬਕ ਜਿਵੇਂ 200 ਲੀਟਰ ਵਾਲੇ ਡਰਮ ਦੇ ਵਿੱਚ 200 ਲੀਟਰ ਪਾਣੀ ਭਰ ਕੇ ਵਿੱਚ 2 ਕਿਲੋ ਗੁੜ ਪਾ ਕੇ ਉਹਦੇ ਵਿੱਚ 200 ਗ੍ਰਾਮ ਵੀ ਜਿਵੇਂ ਸੂਡੋਮੋਨਾਸ ਜਾਂ ਵਰਨਸਤਰ ਜਾਂ ਕਾਲੀ ਚੱਕਰ 200-200 ਗ੍ਰਾਮ ਲੈ ਕੇ ਅਲੱਗ-ਅਲੱਗ ਮਲਟੀਪਲਾਈ ਕਰਕੇ ਤੇ ਉਹਦਾ ਮਿਕਸ ਛਿੜਕਾਅ ਇਕੱਠੀ ਕਰਕੇ ਕੀਤਾ, ਸਿੱਧਾ ਛਿੜਕਾਅ ਕੀਤਾ ਜੀ ਬਿਨਾਂ ਪਾਣੀ ਤੋਂ।
ਹੂੰ। ਜੀ। ਜੀ। ਤਾਂ ਇਹ ਚਾਰੇ ਜਿਹੜੀਆਂ ਸਪਰੇਆਂ, ਕਾਲੀ ਚੱਕਰ, ਵਰੁਣ ਅਸਤਰ, ਟ੍ਰਾਈਕੋਡਰਮਾ, ਸੂਡੋਮੋਨਾਸ, ਇਹ ਚਾਰੇ ਅੱਡੋ ਅੱਡ ਮਲਟੀਪਲਾਈ ਕੀਤੀਆਂ ਪਹਿਲਾਂ ਤੇ ਉਦੋਂ ਬਾਅਦ ਛਿੜਕਣ ਵੇਲੇ ਮਿਕਸ ਕਰਕੇ ਸਪਰੇਅ ਕਰਤੀਆਂ, ਇੱਕ ਸਪਰੇਅ ਕੀਤੀ ਹੈ ਸਾਰੀਆਂ ਦੀ ਰਲਾ ਕੇ।
ਹਾਂਜੀ ਹਾਂਜੀ ਹਾਂਜੀ, ਅੱਡੋ ਅੱਡ, ਹਾਂਜੀ ਹਾਂਜੀ, ਮਿਕਸ ਕਰਕੇ, ਹਾਂਜੀ ਹਾਂਜੀ, ਇੱਕ ਸਪਰੇਅ ਕੀਤੀ ਸਰ। ਹਾਂਜੀ ਹਾਂਜੀ।
ਤੇ ਫਿਰ ਤੁਹਾਡਾ ਕੁੱਲ ਖਰਚਾ ਅੱਜ ਇਸ ਫਸਲ ਤੇ ਕਿੰਨਾ ਹੋ ਚੁੱਕਿਆ?
ਕੁੱਲ ਖਰਚਾ ਸਰ 2 ਗੱਟੇ ਦਾ ਯੂਰੀਆ ਦੇ ਆ, 15 ਕਿਲੋ ਸਰੋਂ ਦੀ ਖਲ ਹੈ ਤੇ ਉਸ ਤੋਂ ਬਾਅਦ ਆ ਇੱਕ ਸਪਰੇਅ ਹੈ।
ਜੀ। ਜੀ। ਠੀਕ ਹੈ।
ਇਹ ਤੁਸੀਂ ਹਿਸਾਬ ਲਾ ਲਓ ਵੀ ਨੋਰਮਲੀ ਖਰਚਾ ਹੈ, 2 ਗੱਟੇ 500 ਦੇ ਬਣ ਗਏ ਮੰਨ ਕੇ ਚਲੋ।
ਹਾਂ ਚਲੋ, 532 ਰੁਪਈਆਂ ਦੀ ਰੇਹ ਹੋ ਗਈ।
ਹਾਂਜੀ ਹਾਂਜੀ, ਤੇ ਬਾਕੀ ਸਪਰੇਅ। ਹਾਂਜੀ ਹਾਂਜੀ,
ਠੀਕ ਹੈ, ਤੁਸੀਂ ਰੱਖ ਲਓ ਵੀ ਗੱਟਾ ਪਵਾਈ ਦੇ ਕਿੰਨੇ ਪੈਸੇ ਲੈਂਦੇ ਆ?
100 ਰੁਪਇਆ ਲੈਂਦੇ ਜੀ।
700 ਰੁਪਈਆ ਸਣੇ ਪਵਾਈ।
ਹਾਂਜੀ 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 ਹਾਂਜੀ
ਠੀਕ ਹੈ, 732 ਰੁਪਏ। ਤੇ ਜਿਹੜੀਆਂ ਆਪਾਂ ਦਵਾਈਆਂ ਮਲਟੀਪਲਾਈ ਕੀਤੀਆਂ, ਤੁਸੀਂ ਸਮਝ ਲਓ ਵੀ ਇੱਕ ਸਪਰੇਅ ਦਾ 200 ਰੁਪਈਆ ਖਰਚਾ ਉਹਦਾ ਆ ਗਿਆ ਤੇ 100 ਰੁਪਈਆ ਉਹਦੀ ਛਿੜਕਾਅ ਖਾ ਲਓ।
ਹਾਂਜੀ ਹਾਂਜੀ, 200 ਰੁਪਈਆ। ਹਾਂਜੀ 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 ਹਾਂਜੀ, 150 ਰੁਪਇਆ ਛਿੜਕਾਅ ਦਾ ਪਿਆ ਸਰ।
ਠੀਕ ਹੈ, 200 ਛਿੜਕਾਅ ਖਾ ਲਓ, 150 ਰੁਪਈਆ ਕਿੱਲਾ ਛਿੜਕਾਅ ਦਾ, ਤਾਂ 732, 832 ਤੇ 882, 882 ਰੁਪਏ ਦੇ ਵਿੱਚ ਤੁਹਾਡੀ ਜਿਹੜੀ ਜੀਰੀ ਹੈ ਬਾਸਮਤੀ ਤੇ ਮੋਟੀ, ਉਹ ਸਿਰੇ ਚੜ੍ਹ ਗਈ।
ਹਾਂਜੀ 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 ਹਾਂਜੀ, ਫਿਰ ਸਿਰੇ ਚੜ੍ਹ ਗਈ ਸਰ, ਬਹੁਤ ਵਧੀਆ ਫਸਲ ਸਿਰੇ ਚੜ੍ਹੀ ਹੈ।
ਜੀ। ਤੇ ਇਹ ਕਿੰਨੇ ਸਾਲਾਂ ਤੋਂ ਇਦਾਂ ਚੱਲਦਾ ਪਿਆ?
ਹਾਂਜੀ, ਇਹ ਸਰ 2017 ਤੋਂ ਮੈਂ ਤੁਹਾਡੇ ਨਾਲ ਜੁੜਿਆ ਤੇ ਉਸੇ ਦਿਨ ਤੋਂ ਹੀ ਆਪਾਂ ਇਸ ਪਾਸੇ ਆ ਗਏ ਸੀ ਜੀ।
ਜੀ। ਜੀ।
2017 ਤੋਂ ਹੀ ਆਪਾਂ ਆਪਣੇ ਖਰਚੇ ਕੰਟਰੋਲ ਕਰ ਲਏ ਜੀ ਤੁਹਾਡੇ ਰਾਬਤੇ ਨਾਲ।
ਜੀ। ਸੋ ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਨੂੰ ਇੰਨੇ ਲਾਇਕ ਸਮਝਦੇ ਹੋ ਕਿ ਸਾਨੂੰ ਇਸ ਗੱਲ ਦਾ ਕ੍ਰੈਡਿਟ ਦੇ ਰਹੇ ਹੋ, ਪਰ ਤੁਹਾਡੀ ਮਿਹਨਤ ਤੇ ਤੁਹਾਡਾ ਜਿਹੜਾ ਵਿਸ਼ਵਾਸ ਹੈ ਉਹ ਤੁਹਾਨੂੰ ਇੱਥੋਂ ਤੱਕ ਲੈ ਕੇ ਆਇਆ।
ਜੀ
ਜਦੋਂ ਕੋਈ ਬੰਦਾ YouTube ਰਾਹੀਂ ਜਾਂ Facebook ਰਾਹੀਂ ਕੋਈ ਜਾਣਕਾਰੀ ਕਿਸੇ ਦੇ ਨਾਲ ਸਾਂਝੀ ਕਰਦਾ, ਤਾਂ ਸਭ ਤੋਂ ਪਹਿਲਾਂ ਜਿਹੜਾ ਬੰਦਾ ਉਸ ਜਾਣਕਾਰੀ ਤੇ ਵਿਸ਼ਵਾਸ ਕਰਕੇ, ਜਾਣਕਾਰੀ ਦੇਣ ਵਾਲੇ ਬੰਦੇ ਤੇ ਵਿਸ਼ਵਾਸ ਕਰਕੇ ਇੱਕ ਕਦਮ ਅੱਗੇ ਤੁਰਦਾ, ਉਹਦੀ ਸ਼ਲਾਘਾ ਕਰਨੀ ਬਣਦੀ ਹੈ।
ਜੀ ਹਾਂਜੀ ਹਾਂਜੀ
ਤੇ ਨਹੀਂ ਤਾਂ ਤੁਸੀਂ ਮੈਨੂੰ ਕੀ ਜਾਣਦੇ ਦਬੜੀ ਖਾਨੇ ਬੈਠੇ ਨੂੰ, ਤੇ ਤੁਹਾਡਾ ਪਿੰਡ ਮੈਥੋਂ 100 ਕਿਲੋਮੀਟਰ ਅੱਗੇ ਆ।
ਹਾਂਜੀ ਹਾਂਜੀ।
ਤਾਂ ਇੱਕ ਅਣਜਾਣ ਬੰਦੇ ਤੇ, ਜਿਹਨੂੰ ਤੁਸੀਂ ਪਹਿਲਾਂ ਕਦੇ ਮਿਲੇ ਨਹੀਂ, ਕਦੇ ਜਾਣਦੇ ਨਹੀਂ, ਉਹਦੀਆਂ ਗੱਲਾਂ ਸੁਣੀਆਂ ਤੇ ਉਹਨਾਂ ਗੱਲਾਂ ਤੇ ਲੌਜੀਕਲੀ ਵਿਚਾਰ ਕਰਨ ਤੋਂ ਬਾਅਦ ਤੁਸੀਂ ਵਿਸ਼ਵਾਸ ਕੀਤਾ ਤੇ ਉਸ ਵਿਸ਼ਵਾਸ ਦੇ ਉੱਤੇ ਚੱਲਦਿਆਂ ਤੁਸੀਂ ਆਪਣੀ ਖੇਤੀ 'ਚ ਜ਼ਿਕਰਯੋਗ ਪਰਿਵਰਤਨ ਲਿਆਂਦਾ।
ਹਾਂਜੀ।
ਕਿੰਨੀ ਖੇਤੀ ਆ ਕੁੱਲ?
ਮੇਰੇ ਕੋਲ 12 ਕਿੱਲੇ ਆ ਜੀ।
12 ਕਿੱਲੇ ਖੇਤੀ ਆ।
ਹਾਂਜੀ ਹਾਂਜੀ।
ਤਾਂ ਪੁਰਾਣੇ ਸਮਿਆਂ ਦੇ ਵਿੱਚ 12 ਕਿੱਲਿਆਂ ਤੇ ਕਿੰਨਾ ਖਰਚਾ ਕਰ ਦਿੰਦੇ ਸੀ?
ਉਹ ਤਾਂ ਸਰ ਵੀ ਜਿਵੇਂ ਹੁਣ ਆਪਾਂ ਆਮ ਹੀ ਲੋਕਾਂ ਦਾ ਦੇਖਦੇ ਹੀ ਆ ਵੀ ਕੁਛ ਨਹੀਂ ਪੱਲੇ ਪੈਂਦਾ, ਠੀਕ ਹੈ ਨਾ।
ਜੀ ਜੀ
ਉਹ ਤਾਂ ਖਰਚਾ ਸਾਰਾ ਉਹ ਫਸਲ ਖਰਚੇ 'ਚ ਹੀ ਜਾਂਦੀ ਸੀ ਤਕਰੀਬਨ, ਜੇ ਵੇਖੀਏ ਤਾਂ ਆਪਾਂ।
ਜੀ ਜੀ
ਤੇ ਇਹ ਹੁਣ ਸਾਰੀ ਫਸਲ ਆਪਣੀ ਇੱਕ ਹਿਸਾਬ ਨਾਲ ਜੇਬ 'ਚ ਆਉਂਦੀ ਹੈ, ਠੀਕ ਹੈ ਨਾ।
ਜੀ। ਤਾਂ ਜੇ ਆਪਾਂ ਕਿੱਲੇ ਦਾ ਹਿਸਾਬ ਲਾਈਏ, ਪਹਿਲਾਂ ਕਿੱਲੇ ਤੇ ਕਿੰਨੇ ਖਰਚ ਦਿੰਦੇ ਸੀਗੇ ਰੇਹ ਸਪਰੇਅ ਤੇ?
ਪਹਿਲਾਂ ਤਾਂ ਸਰ ਕੋਈ ਪਤਾ ਹੀ ਨਹੀਂ ਸੀਗਾ, ਜਿਵੇਂ ਡੀਲਰ ਆਂਦੇ ਸੀ ਕੋਈ ਪ੍ਰੋਡਕਟ ਪਾ ਦਿਓ, ਆਹ ਪਾ ਚੱਕ ਕੇ ਪਾ ਦਿਓ, ਉਹ ਪਾ ਦਿਓ, ਠੀਕ ਹੈ ਨਾ।
ਹੂੰ
ਯਾਨੀ ਕਿ ਸਮਥਿੰਗ ਮੰਨ ਕੇ ਚਲੋ ਵੀ 10,000 15,000 ਰੁਪਏ ਖਰਚਾ ਆ ਜਾਂਦਾ ਸੀਗਾ।
ਜੀ।
ਤੇ ਬਾਕੀ ਜੋ ਵੀ ਵਾਹੀ ਬਵਾਈ ਡੀਜ਼ਲ ਪਾ ਕੇ, ਠੀਕ ਹੈ, ਉਹ ਵੀ ਪੱਲੇ ਪੈਣ ਵਾਲਾ ਕੁਛ ਹੈ ਨਹੀਂ ਸੀ।
ਵੀ ਮੋਟੇ ਤੌਰ ਤੇ 8-10 ਹਜ਼ਾਰ ਰੁਪਇਆ ਤਾਂ ਰੇਹ ਸਪਰੇਅ ਦਾ ਹੀ ਖਰਚਦੇ ਹੋਵੋਗੇ।
ਹਾਂਜੀ ਹਾਂਜੀ।
ਰੇਹ ਕਿੰਨੀ ਪਾ ਦਿੰਦੇ ਸੀ ਪਹਿਲੇ ਟਾਈਮਾਂ 'ਚ?
ਰੇਹ ਤਾਂ ਸਰ ਮੈਂ ਨਾਰਮਲੀ ਰੱਖਦਾ ਸੀਗਾ, ਜਿਵੇਂ 2.5 ਗੱਟੇ 3 ਗੱਟੇ ਇੱਥੇ ਹੀ ਰੱਖਦਾ ਸੀਗਾ।
ਜੀ।
ਕਿਉਂ ਮੇਰਾ ਉਸ ਤੋਂ ਪਾਸੋਂ ਮਨ ਚੱਲਦਾ ਸੀਗਾ, ਜਿਵੇਂ ਕੋਈ ਸਪਰੇਅ ਜੇ ਕੋਈ 3 2.5 ਕਿੱਲਿਆਂ ਦੀ ਆਂਦਾ ਸੀ ਤਾਂ ਮੈਂ ਉਹਨੂੰ ਪੰਜਾਂ ਦੇ ਕਰਦਾ ਜਾਂ ਛੇਆਂ ਦੇ ਕਰਦਾ ਸੀਗਾ, 6 ਏਕੜ ਦੇ ਕਸਿਆ ਉਹਦਾ ਛਿੜਕਾਅ ਕਰਦਾ ਸੀਗਾ।
ਹੂੰ ਹੂੰ ਜੀ ਜੀ।
ਤੇ ਯੂਰੀਆ ਵੀ ਕਿਉਂਕਿ ਮੇਰਾ ਉਸ ਪਾਸੋਂ ਮਨ ਚੱਲਿਆ ਹੋਇਆ ਸੀ ਵੀ ਆਪਾਂ ਇਸ ਪਾਸੇ ਨਹੀਂ ਜਾਣਾ, ਮੈਂ ਤੁਰਨਾ ਹੀ ਨਹੀਂ ਸੀ ਉਸ ਪਾਸੇ, ਤੋ ਇਸੇ ਕਰਕੇ ਵਿਦੇਸ਼ ਦਾ ਰੁਖ ਕਰਨ ਨੂੰ ਫਿਰਦਾ ਸੀ ਮੈਂ।
ਹੂੰ ਜੀ
ਜਦੋਂ ਮੈਨੂੰ ਇਹ ਰਾਹ ਮਿਲਿਆ ਤੁਹਾਡੇ, ਜਦੋਂ ਮੈਂ ਤੁਹਾਡੀ ਵੀਡੀਓ ਦੇਖੀ ਤੇ ਮੈਨੂੰ ਇੱਕ ਆਸ਼ਾ ਦੀ ਕਿਰਨ ਜਾਗ ਪਈ।
ਜੀ।
ਮੈਂ ਤੁਹਾਡੇ ਨਾਲ ਰਾਬਤਾ ਕੀਤਾ ਤਾਂ ਚਲੋ ਮਹਾਰਾਜ ਨੇ ਆਪਣਾ ਮੇਲ ਕਰਾਇਆ ਤੇ ਸਰ ਮੈਨੂੰ ਰਾਹ ਮਿਲ ਗਿਆ ਜੀ।
ਸੋ ਬਹੁਤ ਬਹੁਤ ਮਿਹਰਬਾਨੀ।
ਤੁਹਾਡਾ ਮੈਂ ਧੰਨਵਾਦ ਕਰਦਾ ਜੀ।
ਸੋ ਦੋਸਤੋ, ਇੱਕ ਗੱਲ ਕਹਿ ਕੇ ਮੈਂ ਅੱਗੇ ਲਾਉਂਗਾ ਵੀ ਕੋਸ਼ਿਸ਼ ਇਹੀ ਰਹਿੰਦੀ ਆ ਕਿ ਕਿਸਾਨਾਂ ਨੂੰ ਖੇਤੀ ਦੇ ਅਸਲ ਗਿਆਨ ਵਿਗਿਆਨ ਤੋਂ ਜਾਣੂ ਕਰਵਾਈਏ ਤੇ ਉਹਨਾਂ ਨੂੰ ਖੇਤੀ ਦੇ ਸਹੀ ਰਾਹ ਤੇ ਤੁਰਨ ਦੇ ਵਿੱਚ ਉਹਨਾਂ ਦੇ ਮਦਦਗਾਰ ਸਾਬਤ ਹੋਈਏ। ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿੰਨੇ ਕੁ ਜੋਕਰੇ ਹੈਗੇ ਆ ਯਤਨ ਕਰਦੇ ਪਏ ਆ, ਕੋਸ਼ਿਸ਼ਾਂ ਨੂੰ ਕਿਤੇ ਨਾ ਕਿਤੇ ਬੂਰ ਵੀ ਪੈਂਦਾ ਪਿਆ ਤੇ ਬਹੁਤਾ ਨਹੀਂ ਤਾਂ ਘੱਟੋ ਘੱਟ ਇੱਕ ਬੰਦਾ ਤਾਂ ਤੁਹਾਡੇ ਸਾਹਮਣੇ ਇਸ ਵੇਲੇ ਮੌਜੂਦ ਆ ਜਿਹੜਾ ਦਾਸ ਦੇ ਸੰਪਰਕ 'ਚ ਆਉਣ ਤੋਂ ਬਾਅਦ ਪੰਜਾਬ ਛੱਡਣ ਤੋਂ ਇਨਕਾਰੀ ਹੋ ਗਿਆ, ਮਤਲਬ ਪੰਜਾਬ ਨੂੰ ਧੱਕਾ ਨਹੀਂ ਦਿੱਤਾ ਜਿਹਨੇ।
ਜੀ ਸਰ। ਹਾਂਜੀ ਹਾਂਜੀ
ਤੇ ਇਹ ਜੇ ਮੰਨਾਂ ਤਾਂ ਬਹੁਤ ਵੱਡੀ ਅਚੀਵਮੈਂਟ ਆ ਮੇਰੇ ਲਈ ਵਾਹਿਗੁਰੂ ਦੀ ਕਿਰਪਾ ਨਾਲ। ਤੇ ਇਹਨਾਂ ਦਾ ਵੀ ਬਹੁਤ ਜ਼ਿਆਦਾ ਇਸ ਗੱਲ ਤੇ ਆਪਾਂ ਨੂੰ ਹੌਸਲਾ ਵਧਾਉਣਾ ਚਾਹੀਦਾ, ਇਹਨਾਂ ਦੀ ਸ਼ਲਾਘਾ ਕਰਨੀ ਚਾਹੀਦੀ ਹੈ ਕਿ ਇਹਨਾਂ ਨੇ ਖੇਤੀ ਦੇ ਵਿੱਚ ਹੀ ਸਹੀ ਰਾਹ ਅਖਤਿਆਰ ਕੀਤਾ ਤੇ ਜਿਹਦੇ ਕਰਕੇ ਇਹ ਪੰਜਾਬ ਛੱਡਣਾ ਚਾਹੁੰਦੇ ਸੀ, ਉਹ ਜਿਹੜੀ ਚੀਜ਼ ਸੀਗੀ ਉਹਨੂੰ ਖੇਤੀ ਚੋਂ ਬਾਹਰ ਕਰਤਾ ਤੇ ਅੱਜ ਇਹ ਸਰਬੱਤ ਦੇ ਭਲੇ ਦੇ ਸਿਧਾਂਤ ਨੂੰ ਸਮਰਪਿਤ ਹੋ ਕੇ ਜਿਹੜਾ ਹੈਗਾ ਜ਼ਹਿਰ ਮੁਕਤ ਖੇਤੀ ਸੋਹਣੇ ਤਰੀਕੇ ਨਾਲ ਕਰਦੇ ਪਏ ਆ।
ਹਾਂਜੀ, ਸਹੀ ਗੱਲ ਹੈ।
ਤੇ ਇਸ ਫਸਲ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਹੋਰ ਪੈਸਟੀਸਾਈਡ ਕੈਮੀਕਲ ਹੈ ਨਹੀਂ ਜੀ।
ਨਾ ਸਰ, ਕੁਛ ਨਹੀਂ, ਉਹ ਕੁਛ ਵੀ ਨਹੀਂ।
ਤੇ ਜੇ ਪਿੰਡ ਵਾਲਿਆਂ ਤੋਂ ਗਵਾਹੀ ਲੈਣੀ ਹੋਵੇ, ਦੇ ਦੇਣਗੇ?
ਸਰ, ਪਿੰਡ ਵਾਲੇ ਤਾਂ ਲੱਤਾਂ ਖਿੱਚਦੇ ਆ ਜੀ। ਉਹ ਜੇ ਮੈਂ ਕਰਦਾ, ਉਹਨਾਂ ਨੂੰ ਤਾਂ ਯਕੀਨ ਹੀ ਹੈ ਨਹੀਂ ਵੀ ਇੱਕ ਐਂ ਨਾ ਕਰਦਾ ਹੋਊਗਾ। ਠੀਕ ਹੈ ਨਾ।
ਅੱਛਾ ਅੱਛਾ ਅੱਛਾ, ਠੀਕ ਹੈ। ਇਹ ਤਾਂ ਹਰੇਕ ਪਿੰਡ ਦੀ ਕਹਾਣੀ ਹੈ।
ਹਾਂਜੀ ਹਾਂਜੀ ਹਾਂਜੀ,
ਜੇ ਤਾਂ ਤੁਸੀਂ ਕੁਝ ਮਾੜਾ ਦੱਸੋ ਫੇਰ ਤਾਂ ਭੱਜ ਕੇ ਆਉਣਗੇ, ਤੇ ਜੇ ਤੁਸੀਂ ਕੁਝ ਚੰਗਾ ਦੱਸੋ ਕਹਿਣਗੇ ਪਰੇ ਹੋ।
ਸਹੀ ਗੱਲ ਹੈ। ਬਾਕੀ ਤੁਸੀਂ ਵਾਤਾਵਰਨ ਬਾਰੇ ਦੇਖ ਲਓ, ਆਪਣੇ ਦਰਖਤ ਤੁਸੀਂ ਦੇਖ ਸਕਦੇ ਹੋ ਵੀ ਹਰ ਪਾਸੇ ਆਪਾਂ ਦਰਖਤਾਂ 'ਚ ਵੀ ਅੱਗੇ ਆ, ਹਰ ਪਾਸੇ ਨਾ ਵੀ ਵਾਤਾਵਰਨ ਵਾਲੇ ਪਾਸੇ ਵੀ ਆਪਾਂ ਹੈਗੇ।
ਹੂੰ ਜੀ। ਤੁਸੀਂ ਦੇਖੋ ਵੀ ਘਰ ਦੇ ਆਲੇ ਦੁਆਲੇ, ਘਰ ਦੇ ਦੋਨੇ ਸਾਈਡਾਂ ਦੇ, ਘਰ ਦੇ ਪਿੱਛੇ, ਖੇਤ ਦੇ ਵਿੱਚ ਇਹ ਸਾਰੀ ਸਮਝ ਆ ਜਿਹੜੀ ਵਾਤਾਵਰਨ ਪ੍ਰਤੀ, ਇਹਦੇ ਤੋਂ ਵੀ ਧਿਆਨ ਚ ਆਉਂਦਾ ਕਿ ਬੰਦਾ ਕਿਸ ਸੋਚ ਦਾ ਤੇ ਕਿਸ ਤਰ੍ਹਾਂ ਦੀ ਖੇਤੀ ਕਰਦਾ ਹੋਵੇਗਾ। ਜਾਣਕਾਰੀ ਲੱਗੀ ਹੋਵੇ ਚੰਗੀ, ਬਾਈ ਦੀਆਂ ਗੱਲਾਂ ਨਾਲ ਹੋਵੋ ਸਹਿਮਤ, ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰეკਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।